ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੋ ਕਰੁ ਨਿਵਾਸ।
ਵਿਸਾਖੀ ਦੇ ਮੌਕੇ ਸ੍ਰੀ ਦਰਬਾਰ ਸਾਹਿਬ ਵਿੱਚ ਹਮੇਸ਼ਾ ਦੀ ਤਰ੍ਹਾਂ ਵੱਡੀ ਗਿਣਤੀ ਸ਼ਰਧਾਲੂ ਨਤਮਸਤਕ ਹੋਣ ਪਹੁੰਚੇ।
ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ।
ਦੂਰੋਂ ਦੂਰੋਂ ਆਈ ਸੰਗਤ ਨੇ ਸ੍ਰੀ ਦਰਬਾਰ ਸਾਹਿਬ ਦੇ ਪਵਿੱਤਰ ਸਰੋਵਰ ਦੇ ਵਿੱਚ ਇਸ਼ਨਾਨ ਕੀਤਾ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ।
ਖਾਲਸੇ ਮੈਂ ਹੋ ਕਰੁ ਨਿਵਾਸ।
ਹਰ ਵਿਸਾਖੀ ਦੇ ਇੱਥੇ ਅੰਮ੍ਰਿਤ ਛਕਾਇਆ ਜਾਂਦਾ ਤੇ ਇੱਥੇ ਮ- ਦਰਬਾਰ ਸਜਦੇ ਹਨ ਤੇ ਇੱਥੇ ਬਹੁਤ ਸੰਗਤ ਆਉਂਦੀ ਹੈ, ਨੇੜੇ ਤੇੜੋਂ ਦੂਰ ਦੂਰੋਂ ਦੂਰ ਸੰਗਤ ਆਉਂਦੀ ਹੈ। ਤੇ ਸਾਰਿਆਂ ਨੂੰ ਇਹੀ ਹੈ ਕਿ ਚਾ- ਵੱਧ ਤੋਂ ਵੱਧ ਆ ਕੇ ਇੱਥੇ ਅੰਮ੍ਰਿਤ ਛਕਣ ਤੇ ਗੁਰੂ ਵਾਲੇ ਪਾਸੇ ਲੱਗਣ।
ਮੇਰੋ ਰੂਪ ਹੈ ਖਾਸ।
ਅੱਜ ਸਰਬੱਤ ਖਾਲਸਾ ਸੰਗਤ ਨੂੰ ਬਹੁਤ-ਬਹੁਤ ਵਧਾਈਆਂ ਖਾਲਸਾ ਪੰਥ ਦੇ ਦਿਵਸ ਤੇ। ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਸਾਜਿਆ ਸੀ ਇਸ ਦਿਨ, ਤੇ ਸਾਨੂੰ ਸਾਰੀਆਂ ਸੰਗਤਾਂ ਨੂੰ ਬਹੁਤ-ਬਹੁਤ ਵਧਾਈਆਂ। ਨਵੀਂ ਜਨਰੇਸ਼ਨ ਨੂੰ ਚਾਹੀਦਾ ਕਿ ਗੁਰੂ ਵਾਲੇ ਬਣਨ, ਸਾਰੇ ਨਸ਼ਿਆਂ ਤੋਂ ਦੂਰ ਰਹਿਣ।
ਖਾਲਸਾ ਮੇਰੋ ਮੁਖ ਹੈ ਅੰਗਾ, ਖਾਲਸੇ ਕੇ।
ਬਸ ਇਸ ਤਰ੍ਹਾਂ ਹੀ ਰੌਣਕਾਂ ਲੱਗੀਆਂ ਰਹਿਣ। ਵਿਸਾਖੀ ਦਾ ਦਿਨ ਜਿਹੜਾ ਉਹ ਬਹੁਤ ਸ਼ੁਭ ਦਿਹਾੜਾ, ਸੰਗਤ ਆਂਦੀ ਰਵੇ, ਦਰਸ਼ਨ ਮੇਲੇ ਕਰਦੀ ਰਵੇ।
ਖਾਲਸਾ ਮੇਰੋ ਮੁਖ ਹੈ ਅੰਗਾ।
ਵਿਸਾਖੀ ਦੇ ਬਾਰੇ ਜੀ ਇਹੋ ਕਹਿਣਾ ਵੀ ਇਹ ਅੱਜ ਬੜਾ ਖੁਸ਼ੀਆਂ ਭਰਾ ਦਿਹਾੜਾ ਵਾ, ਖਾਲਸੇ ਦਾ ਜਨਮ ਦਿਨ ਵੀ ਅੱਜ ਆ ਤੇ ਸਾਰਿਆਂ ਨੂੰ ਖੁ- ਪਹਿਲਾਂ ਤੇ ਖਾਲਸੇ ਦੇ ਜਨਮ ਦਿਨ ਦੀ ਵਧਾਈਆਂ।
ਵਿਸਾਖੀ ਦਾ ਤਿਉਹਾਰ ਸਿਰਫ ਪੰਜਾਬ ਹੀ ਨਹੀਂ ਬਲਕਿ ਦੇਸ਼ ਦੁਨੀਆ ਦੇ ਵਿੱਚ ਪੂਰੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ। ਇਹ ਦਿਨ ਨਾ ਸਿਰਫ ਸੂਬੇ ਦੀ ਕਿਸਾਨੀ ਲਈ ਬਲਕਿ ਸਿੱਖ ਪੰਥ ਵਿੱਚ ਵੀ ਅਹਿਮ ਸਥਾਨ ਰੱਖਦਾ ਹੈ। ਸੋਲਾਂ ਸੌ ਨੜਿਨਵੇਂ ਨੂੰ ਵਿਸਾਖੀ ਵਾਲੇ ਦਿਨ ਹੀ ਦਸਮ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਸਾਜਨਾ ਕੀਤੀ ਸੀ।
ਰੂਪ ਹੈ ਖਾਸ, ਖਾਲਸਾ ਮੇਰੋ ਰੂਪ ਹੈ ਖਾਸ।